ਦੇਖੋ ਜੀ, ਸੁਰੱਖਿਆ ਦੇ ਮੁੱਦਿਆਂ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਨਾ ਹੀ ਇਸ ਤਰੀਕੇ ਦੀ ਕਿਸੇ ਵੀ ਕਵਾਇਦ ਨੂੰ ਜਾਂ ਕਿਸੇ ਵੀ ਸਰਕਾਰ ਦੇ ਫੈਸਲੇ ਨੂੰ ਜਸਟੀਫਾਈ ਮੰਨਿਆ ਜਾ ਸਕਦਾ ਹੈ। ਸਾਨੂੰ ਨਹੀਂ ਪਤਾ ਕਿ ਬਿਕਰਮ ਸਿੰਘ ਮਜੀਠੀਆ ਦਾ ਥ੍ਰੈਟ ਪਰਸੈਪਸ਼ਨ ਕੀ ਹੈ, ਲੇਕਿਨ ਉਹ ਖੁੱਲ੍ਹ ਕੇ ਬੋਲਦੇ ਆ ਰਹੇ ਨੇ। ਉਹਨਾਂ ਨੇ ਕਈ ਬਹੁਤ ਹੀ ਸੈਂਸਿਟਿਵ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਆ ਜਿਹੜੇ ਗ੍ਰੇਨੇਡ ਧਮਾਕੇ ਹੋਏ ਨੇ ਉਸ ਇਲਾਕੇ ਦੇ ਵਿੱਚ, ਉਹਨਾਂ ਦੇ ਉੱਤੇ ਲਗਾਤਾਰ ਬਿਕਰਮ ਸਿੰਘ ਮਜੀਠੀਆ ਨੇ ਗੱਲ ਕੀਤੀ ਹੈ। ਸੁਖਬੀਰ ਬਾਦਲ ਉੱਤੇ ਜਿਹੜਾ ਇੱਕ ਹਮਲਾ ਕੀਤਾ ਗਿਆ 4 ਦਸੰਬਰ 2024 ਨੂੰ ਦਰਬਾਰ ਸਾਹਿਬ ਵਿਖੇ, ਉਸ ਵਿਸ਼ੇ ਦੇ ਉੱਤੇ ਨਾਰਾਇਣ ਸਿੰਘ ਚੌੜਾ ਤੇ ਉਹਨਾਂ ਦੇ ਹੋਰ ਜਿਹੜੇ ਨਾਲ ਕੋ ਅਕਿਊਜ਼ਡ ਹੈਗੇ ਨੇ, ਉਹਨਾਂ ਦੇ ਮੁਤੱਲਕ ਬਹੁਤ ਖੁਲਾਸੇ ਕੀਤੇ ਗਏ ਨੇ ਬਿਕਰਮ ਸਿੰਘ ਮਜੀਠੀਆ ਵੱਲੋਂ। ਬਿਕਰਮ ਸਿੰਘ ਮਜੀਠੀਆ ਨੂੰ ਸੁਰੱਖਿਆ ਦੀ ਕਿੰਨੀ ਕੁ ਲੋੜ ਹੈ, ਇਸ ਚੀਜ਼ ਦਾ ਅਸੈਸਮੈਂਟ ਤਾਂ ਪੰਜਾਬ ਪੁਲਿਸ ਨੇ ਕਰਨੀ ਹੈ। ਲੇਕਿਨ ਜੇ ਤੁਸੀਂ ਇਹ ਕਹੋ ਮੈਨੂੰ ਅੱਜ ਕਿ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਪਿਛਲੇ ਕੁਝ ਸਾਲਾਂ ਨਾਲੋਂ ਜਾਂ ਪਿਛਲੇ ਕੁਝ ਮਹੀਨਿਆਂ ਨਾਲੋਂ ਘੱਟ ਸੁਰੱਖਿਆ ਦੀ ਲੋੜ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਇੱਕ ਫੈਕਚੁਅਲ ਆਬਜੈਕਟਿਵ ਐਨਾਲਿਸਿਸ ਹੋਏਗਾ। ਸੋ ਸੁਰੱਖਿਆ ਦੇ ਮੁੱਦੇ ਉੱਤੇ ਰਾਜਨੀਤੀ ਕਦੇ ਵੀ ਨਹੀਂ ਹੋਣੀ ਚਾਹੀਦੀ। ਭਗਵੰਤ ਮਾਨ ਦੀ ਸਰਕਾਰ ਨੂੰ ਜੇ ਅਜੇ ਤੱਕ ਇਸ ਚੀਜ਼ ਦੀ ਸਮਝ ਨਹੀਂ ਆਈ ਹੈ, ਸਮਝ ਵਰਡ ਥੋੜਾ ਮਾਈਲਡ ਹੈ, ਮੈਂ ਕਹਾਂਗਾ ਜੇ ਅਕਲ ਨਹੀਂ ਆਈ ਹੈ, ਸਿੱਧੂ ਮੂਸੇਵਾਲਾ ਦੀ ਹੋਈ ਹੱਤਿਆ, ਜਿਨ੍ਹਾਂ ਨੂੰ ਇਹਨਾਂ ਹੀ ਹਾਲਾਤਾਂ ਦੇ ਵਿੱਚ ਮੈਂ ਕਹਾਂਗਾ ਕਿ ਇੱਕ ਸਿਆਸੀ ਫੁਕਰਾਪੰਥੀ ਦੇ ਚੱਲਦੇ ਹੋਏ ਆਮ ਆਦਮੀ ਪਾਰਟੀ ਦੀ ਨਵੀਂ ਬਣੀ ਸਰਕਾਰ ਨੇ ਮਈ 2022 ਦੇ ਵਿੱਚ ਜਦੋਂ ਕਈ ਵੀਵੀਆਈਪੀ ਦੀ ਸੁਰੱਖਿਆ ਵਾਪਸ ਲਈ, ਉਸ ਤੋਂ ਬਾਅਦ ਕਿੱਡਾ ਵੱਡਾ ਭਾਣਾ ਵਾਪਰਦਾ ਹੈ। ਸਿੱਧੂ ਮੂਸੇਵਾਲਾ ਦੀ ਹੱਤਿਆ ਸਪੈਸੀਫਿਕਲੀ ਇਸ ਕਾਰਨ ਕਰਕੇ ਹੋਈ ਕਿ ਉਸ ਦੀ ਸੁਰੱਖਿਆ ਦਾ ਕਵਰ ਨੂੰ ਡਾਊਨਗ੍ਰੇਡ ਕੀਤਾ ਗਿਆ ਸੀ। ਤੁਸੀਂ ਸ਼ਾਇਦ ਇੰਟਰੋਡਕਸ਼ਨ 'ਚ ਕਿਹਾ ਸੁਰੱਖਿਆ ਵਾਪਸ ਨਹੀਂ ਲਈ ਗਈ ਹੈ, ਸੁਰੱਖਿਆ ਦੇ ਕਵਰ ਨੂੰ ਘਟਾ ਦਿੱਤਾ ਗਿਆ ਹੈ। ਸੋ ਬਿਕਰਮ ਸਿੰਘ ਮਜੀਠੀਆ ਉਸ ਥ੍ਰੈਟ ਦੇ ਅੰਡਰ ਹੈਗੇ ਨੇ। ਅੱਜ ਜੋ ਅਕਾਲੀ ਦਲ ਦੇ ਆਪਣੇ ਹਾਲਾਤ ਚੱਲਦੇ ਪਏ ਨੇ, ਆਪਾਂ ਉਸ ਚੀਜ਼ ਨੂੰ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸੁਖਬੀਰ ਬਾਦਲ ਉੱਤੇ ਹਮਲਾ ਕਿਵੇਂ ਹੋਇਆ, ਕਿਹੜੇ ਹਾਲਾਤਾਂ ਵਿੱਚ ਹੋਇਆ, ਸੁਖਬੀਰ ਬਾਦਲ ਅੱਜ ਜੇ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ, ਮੈਨੂੰ ਉਹਨਾਂ ਬਿਆਨਾਂ ਦੇ ਵਿੱਚ ਵੀ ਕੋਈ ਜ਼ਿਆਦਾ ਤਰਕ ਸੰਗਤਤਾ ਨਜ਼ਰ ਨਹੀਂ ਆ ਰਹੀ ਹੈ। ਜੋ ਇੱਕ ਤਰੀਕੇ ਨਾਲ ਇਹ ਕਹਿ ਦੇਣਾ ਕਿ ਜੀ ਮੇਰੇ ਉੱਤੇ ਹੋਏ ਹਮਲੇ ਨੂੰ ਲੈ ਕੇ ਸਰਕਾਰ ਸੁਹਿਰਦ ਨਹੀਂ ਹੈ ਜਾਂ ਉਸ ਕੇਸ ਦੇ ਵਿੱਚ ਜ਼ਮਾਨਤਾਂ ਜਿਹੜੀਆਂ ਹੈਗੀਆਂ ਮੁਲਜ਼ਮਾਂ ਨੂੰ ਮਿਲ ਗਈਆਂ, ਇਸ ਚੀਜ਼ ਦੀ ਐਕਸਪਲੇਨੇਸ਼ਨ ਦੇ ਬਗੈਰ ਕਿ ਤੁਸੀਂ ਖੁਦ ਆਪਣੇ ਬਿਆਨ ਪੁਲਿਸ ਕੋਲ ਦਰਜ ਕਿਉਂ ਨਹੀਂ ਕਰਾਏ, ਐਸਜੀਪੀਸੀ ਨੇ ਸੀਸੀਟੀਵੀ ਫੁਟੇਜਸ ਪੁਲਿਸ ਨੂੰ ਮੁਹੱਈਆ ਕਿਉਂ ਨਹੀਂ ਕਰਾਈ। ਸੋ ਇਹਨਾਂ ਗੱਲਾਂ ਬਾਤਾਂ ਨੂੰ ਕੀਤੇ ਬਗੈਰ ਜੇ ਊਲ ਜਲੂਲ ਬਿਆਨਬਾਜ਼ੀ ਕਰਨੀ ਹੈ ਤਾਂ ਕੁਝ ਵੀ ਕੀਤੀ ਜਾ ਸਕਦੀ ਹੈ, ਲੇਕਿਨ ਇਸ ਪੁਆਇੰਟ ਉੱਤੇ ਆਪਾਂ ਨੂੰ ਅਕਾਲੀ ਦਲ ਜਾਂ ਬਿਕਰਮ ਸਿੰਘ ਮਜੀਠੀਆ ਦੇ ਤਰਕ ਨੂੰ ਵੀ ਸਮਝਣਾ ਪੈਣਾ ਹੈ, ਉਹਨਾਂ ਦੀ ਦਲੀਲ ਨੂੰ ਵੀ ਸਮਝਣਾ ਪੈਣਾ ਹੈ ਤੇ ਸਭ ਤੋਂ ਵੱਡੀ ਗੱਲ ਇਸ ਥ੍ਰੈਟ ਪਰਸੈਪਸ਼ਨ ਤੇ ਖਤਰੇ ਨੂੰ ਸਮਝਣਾ ਪੈਣਾ ਹੈ ਕਿ ਸੁਰੱਖਿਆ ਦੇ ਮਾਮਲਿਆਂ ਦੇ ਵਿੱਚ ਕੋਝੀ ਰਾਜਨੀਤੀ ਨਾ ਹੋਵੇ। ਆਪਾਂ ਸਾਰੇ ਮਹਿਸੂਸ ਕਰਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਬਹੁਤ ਹੀ ਤਿੱਖੇ ਸ਼ਬਦ ਵਰਤ ਰਹੇ ਸਨ ਭਗਵੰਤ ਮਾਨ ਦੇ ਖਿਲਾਫ, ਲੇਕਿਨ ਕਿਸੇ ਵੀ ਹਾਲਤ ਦੇ ਵਿੱਚ ਜੇ ਇਹਨਾਂ ਕਾਰਨਾਂ ਕਰਕੇ, ਸਿਆਸੀ ਰੰਜਿਸ਼ਾਂ ਕਰਕੇ ਜਾਂ ਕਿਸੇ ਕੰਸੀਡਰੇਸ਼ਨ ਕਰਕੇ ਪੰਜਾਬ ਦੇ ਵਿੱਚ ਦੁਖਾਂਤ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਵੀ, ਮੈਂ ਫੇਰ ਉਸੇ ਸ਼ਬਦ ਦੀ ਵਰਤੋਂ ਕਰਾਂਗਾ, ਹਾਲਾਂਕਿ ਜਰਨਲਿਸਟਿਕ ਸ਼ਬਦ ਨਹੀਂ ਹੈ, ਅਕਲ ਨਹੀਂ ਆਈ ਹੈ ਸਰਕਾਰ ਨੂੰ।
ਇੱਥੇ ਜਿਹੜੀ ਸੁਰੱਖਿਆ ਲੈਣ ਦਾ ਤੇ ਸੁਰੱਖਿਆ ਨੂੰ ਮੁਹੱਈਆ ਕਰਾਉਣ ਦਾ, ਦੇਣ ਦਾ ਕਿਸੇ ਨੂੰ, ਉਹ ਜਿਹੜਾ ਪੈਮਾਨਾ ਹੈ ਪਿਓਰਲੀ ਪੋਲੀਟੀਕਲ ਹੈ। ਹਰ ਕਿਸੇ ਐਰੇ ਗੈਰੇ ਨੱਥੂ ਖੈਰੇ ਜੋ ਕਿ ਸੱਤਾਧਾਰੀ ਧਿਰ ਦੇ ਨਾਲ ਇੱਥੇ ਅਟੈਚਡ ਹੈ, ਉਹਨਾਂ ਨੂੰ ਸੁਰੱਖਿਆਵਾਂ ਦਿੱਤੀਆਂ ਗਈਆਂ ਨੇ ਤੇ ਬਹੁਤ ਸੇ ਅਜਿਹੇ ਲੋਕ ਜਿਨ੍ਹਾਂ ਨੂੰ ਸੁਰੱਖਿਆ ਦੇ ਕਵਰ ਦੀ ਐਕਚੁਅਲ ਦੇ ਵਿੱਚ ਲੋੜ ਹੈ ਜਾਂ ਫਿਰ ਸੁਰੱਖਿਆ ਉਹਨਾਂ ਨੂੰ ਚਾਹੀਦੀ ਹੈ, ਸੁਰੱਖਿਆ ਛੱਡੋ, ਇੱਥੇ ਹਥਿਆਰਾਂ ਦੇ ਲਾਇਸੈਂਸ ਤੱਕ ਜਾਰੀ ਨਹੀਂ ਕੀਤੇ ਜਾ ਰਹੇ ਨੇ। ਪੰਜਾਬ ਦੇ ਵਿੱਚ ਇੱਕ ਹੱਲਾ ਖੜ੍ਹਾ ਕੀਤਾ ਜਾਂਦਾ ਹੈ। ਹਾਲਾਤ ਇਹ ਆ ਚੁੱਕੇ ਨੇ ਕਿ ਜੇ ਭਗਵੰਤ ਮਾਨ ਦੇ, ਪੰਜਾਬ ਦੇ ਮੁੱਖ ਮੰਤਰੀ ਯਾਨੀ ਕਿ ਚੀਫ ਮਿਨਿਸਟਰ ਪੰਜਾਬ ਦੇ ਚੰਡੀਗੜ੍ਹ ਦੇ ਨਿਵਾਸ ਦੇ ਸਾਹਮਣੇ ਦੀ ਜੇ ਸੜਕ ਨੂੰ ਖੋਲ੍ਹਣਾ ਹੋਵੇ ਨਾ ਕਿਸੇ ਨੇ, ਜੋ ਕਿ ਰੋਕੇ ਬੈਠੇ ਹੈਗੇ ਨੇ ਪਿਛਲੇ ਤਕਰੀਬਨ 35-36 ਸਾਲਾਂ ਤੋਂ, ਤਾਂ ਇਹ ਸਰਕਾਰ ਨੇ ਲੰਡੇ ਹਰੀਕੇ ਵਰਗੇ ਗੈਂਗਸਟਰਾਂ ਵੱਲੋਂ ਪੁਲਿਸ ਦੀ ਇੰਟੈਲੀਜੈਂਸ ਹੈੱਡਕੁਆਟਰ ਦੀ ਬਿਲਡਿੰਗਾਂ ਉੱਤੇ ਹੋਏ ਰਾਕੇਟ ਲਾਂਚਰ ਹਮਲਿਆਂ ਦਾ ਹਵਾਲਾ ਦੇ ਦੇ ਕੇ ਉਸ ਸੜਕ ਨੂੰ ਖੁੱਲ੍ਹਣ ਤੋਂ ਰੋਕਿਆ ਹੈ। ਇਹ ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਇਸ ਤਰੀਕੇ ਦੇ ਹਵਾਲੇ ਅਖਬਾਰਾਂ ਦੇ ਇਸ਼ਤਿਹਾਰਾਂ ਤੇ ਸੁਰਖੀਆਂ ਦੇ ਵਿੱਚ ਤੁਸੀਂ ਹੋ ਕੁਝ ਹੋਰ ਕਹਿੰਦੇ ਹੋ ਕਿ ਸੂਬੇ ਦਾ ਕਾਨੂੰਨ ਅਤੇ ਵਿਵਸਥਾ ਦੀ ਸਥਿਤੀ ਬਿਲਕੁਲ ਕੰਟਰੋਲ ਵਿੱਚ ਹੈ। ਮੁੱਖ ਮੰਤਰੀ ਦੇ ਆਪਣੇ ਘਰ ਦੇ ਸਾਹਮਣੇ ਦੀ ਸੜਕ ਖੋਲ੍ਹਣ ਲਈ ਜਾਂ ਉਸ ਨੂੰ ਖੋਲ੍ਹਣ ਤੋਂ ਰੁਕਵਾਉਣ ਲਈ ਸਰਕਾਰ ਅਦਾਲਤਾਂ ਦੇ ਵਿੱਚ ਇਹ ਐਫੀਡੇਵਿਟ ਦਿੰਦੀ ਹੈ ਕਿ ਸੂਬੇ ਦੇ ਹਾਲਾਤ ਨਾਜ਼ੁਕ ਹੈਗੇ ਨੇ। ਤੁਸੀਂ ਸੋਚੋ ਕਿ ਇਹਨਾਂ ਹਾਲਾਤਾਂ ਦੇ ਵਿੱਚ ਜੇ ਤੁਸੀਂ ਬਿਕਰਮ ਸਿੰਘ ਮਜੀਠੀਆ ਜਾਂ ਕਿਸੇ ਵੀ ਡਿਗਨਿਟਰੀ ਦੀ ਸੁਰੱਖਿਆ ਨੂੰ ਵਾਪਸ ਲੈ ਕੇ ਕੋਈ ਪੋਲੀਟੀਕਲ ਮੈਸੇਜ ਦੇਣਾ ਚਾਹੁੰਦੇ ਹੋ, ਆਪਣੇ ਸਿਆਸੀ ਵਿਰੋਧੀਆਂ ਨੂੰ ਕੋਈ ਸੁਨੇਹਾ ਲਾਣਾ ਚਾਹੁੰਦੇ ਹੋ, ਉਹ ਬਹੁਤ ਹੀ ਅਨਫੋਰਚੂਨੇਟ ਹੈ। ਕੋਈ ਅਜਿਹੀ ਮੰਦਭਾਗੀ ਘਟਨਾ ਵਾਪਰ ਗਈ ਜਿਵੇਂ ਕਿ ਸਿੱਧੂ ਮੂਸੇਵਾਲਾ ਦੇ ਕੇਸ ਵਿੱਚ ਹੋਇਆ, ਤੇ ਉਸ ਤੋਂ ਬਾਅਦ ਉਸ ਦੀ ਜ਼ਿੰਮੇਵਾਰੀ ਕੌਣ ਲਏਗਾ? ਤੇ ਇਸ ਸਰਕਾਰ ਦਾ ਤਾਂ ਮੈਂ ਕਹਾਂਗਾ ਕਿ ਇਸ ਸਰਕਾਰ ਦੇ ਮੱਥੇ ਉੱਤੇ ਸਿੱਧੂ ਮੂਸੇਵਾਲਾ ਦੇ ਕਤਲ ਦਾ ਕਲੰਕ ਜਿਹੜਾ ਲੱਗਾ ਹੋਇਆ ਹੈ, ਅਜੇ ਉਹ ਧੁਲਿਆ ਨਹੀਂ ਹੈ। ਸੋ ਇਸ ਤਰੀਕੇ ਦੀ ਮੈਂ ਕਹਾਂਗਾ ਖੁਰਾਫਾਤਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਪੋਲੀਟੀਕਲ ਲੀਡਰਸ਼ਿਪ ਨੂੰ ਸਾਈਡ ਤੇ ਰੱਖ ਕੇ ਪੰਜਾਬ ਪੁਲਿਸ ਤੇ ਪੰਜਾਬ ਦੇ ਡੀਜੀਪੀ, ਜਿਹੜੇ ਏਡੀਜੀਪੀ ਇੱਥੇ ਸਿਕਿਉਰਿਟੀ ਵੈਸੇ ਨਾਂ ਦੇ ਹੈਗੇ ਨੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਲੈਣਾ ਚਾਹੀਦਾ ਹੈਗਾ ਕਿ ਇਸ ਤਰੀਕੇ ਦੇ ਸਿਆਸੀ ਨੈਰੇਟਿਵ ਜਾਂ ਸਿਆਸੀ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ, ਲੇਕਿਨ ਕਿਸੇ ਵਿਅਕਤੀ, ਪਬਲਿਕ ਫਿਗਰ ਦੀ ਸੁਰੱਖਿਆ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਰਾਜਨੀਤੀ ਆਪਣੀ ਥਾਂ ਹੈ, ਲੇਕਿਨ ਇਹ ਪੋਲਿਟਿਕਸ ਸਿਕਿਉਰਿਟੀ ਦੇ ਉੱਤੇ ਨਹੀਂ ਕੀਤੀ ਜਾਣੀ ਚਾਹੀਦੀ।
ਰਿਤੇਸ਼ ਜੀ, ਕੀ ਇਸ ਨੂੰ ਇਸ ਨਾਲ ਵੀ ਜੋੜਿਆ ਜਾ ਸਕਦਾ ਜਿਹੜੀ ਸੁਰੱਖਿਆ ਵਾਪਸ ਲਈ ਗਈ ਹੈਗੀ ਹੈ, ਕਿਉਂਕਿ ਬੀਤੇ ਦਿਨ ਬਿਆਨ ਨਿਕਲ ਕੇ ਸਾਹਮਣੇ ਆਏ ਸੀ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚੱਲ ਰਿਹਾ ਹੈਗਾ, ਥਾਣਿਆਂ ਦੇ ਵਿੱਚ ਮੁਲਾਜ਼ਮ ਨਹੀਂ ਹੈਗੇ, ਕਿ ਸਿਆਸੀ ਲੀਡਰਾਂ ਤੋਂ ਖੋਹਣੇ ਸ਼ੁਰੂ ਕਰ ਦਿੱਤੇ ਹੁਣ ਸੁਰੱਖਿਆ, ਇਸ ਨੂੰ ਉਸ ਨਾਲ ਵੀ ਜੋੜਿਆ ਜਾ ਸਕਦਾ ਹੈ, ਉਸ ਐਂਗਲ ਤੋਂ ਵੀ ਦੇਖਿਆ ਜਾ ਸਕਦਾ?
ਨਹੀਂ, ਜੋੜਨਾ ਹੈ ਤਾਂ ਫਿਰ ਆਪਣੀ ਸੁਰੱਖਿਆਵਾਂ ਦੇ ਵਿੱਚ ਤਾਂ ਘਾਟੇ ਕਰਨੇ ਪੈਣੇ ਨੇ ਨਾ। ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਹੋਰ ਸਧਾਰਨ ਕਿਸੇ ਐਮਐਲਏ, ਹਾਲਾਂਕਿ ਬਿਕਰਮ ਸਿੰਘ ਮਜੀਠੀਆ ਤਾਂ ਅੱਜ ਐਮਐਲਏ ਵੀ ਨਹੀਂ ਹੈਗੇ ਨੇ, ਲੇਕਿਨ ਤੁਹਾਨੂੰ ਦੇਖਣਾ ਪੈਣਾ ਵੀ ਕੋਈ ਵਿਅਕਤੀ ਸਮਾਜ ਦੇ ਵਿੱਚ ਜੇ ਵਿਚਰਦਾ ਪਿਆ ਹੈ, ਜ਼ਰੂਰੀ ਨਹੀਂ ਹੈ ਕਿ ਉਸ ਦੇ ਕੋਲ ਕੋਈ ਅਹੁਦਾ ਹੋਵੇ, ਉਹ ਕੋਈ ਮੰਤਰੀ ਹੋਵੇ, ਕੋਈ ਵਿਧਾਇਕ ਹੋਵੇ, ਇਹ ਚੀਜ਼ਾਂ ਜ਼ਰੂਰੀ ਨਹੀਂ ਹੈਗੀਆਂ ਨੇ। ਲੇਕਿਨ ਜੇ ਉਹ ਅਜਿਹੀ ਸ਼ਬਦਾਵਲੀ ਵਰਤ ਰਹੇ ਨੇ, ਅਜਿਹੇ ਬਿਆਨ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ ਜੋ ਕਿ ਕਿਸੇ ਸੈਕਸ਼ਨ, ਕਿਸੇ ਧੜੇ, ਅੱਜ ਆਪਾਂ ਸਮਝਦੇ ਪਏ ਹਾਂ ਕਿ ਪੰਜਾਬ ਦੇ ਵਿੱਚ ਪੰਥਕ ਰਾਜਨੀਤੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਉਹ ਵੱਖਰੀ ਗੱਲ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਉਸ ਉੱਤੇ ਇੱਕ ਵੱਖਰੀ ਪੋਜੀਸ਼ਨ ਲਈ ਹੈ, ਲੇਕਿਨ ਪੰਥਕ ਰਾਜਨੀਤੀ ਦੇ ਵਿੱਚ ਜੋ ਹਾਲਾਤ ਨੇ, ਉਹਨਾਂ ਹਾਲਾਤਾਂ ਦੇ ਚੱਲਦੇ ਵੀ ਬਹੁਤ ਸੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਸਕਦਾ ਹੈ। ਉਹ ਕੋਈ ਵੀ ਧਿਰ ਕਰੇ, ਕੋਈ ਵੀ ਛੁਪੀਆਂ ਹੋਈਆਂ, ਲੁਕੀਆਂ ਹੋਈਆਂ ਸ਼ਕਤੀਆਂ ਜਾਂ ਬਹੁਤ ਸੇ ਅਜਿਹੇ ਖੁਰਾਫਾਤੀ ਤੇ ਸ਼ਰਾਰਤੀ ਅਨਸਰ ਜੋ ਕਿ ਸੂਬੇ ਦਾ ਮਾਹੌਲ ਵਿਗਾੜਨ ਦੇ ਮੰਤਵ ਦੇ ਨਾਲ ਹੀ ਅਜਿਹੀਆਂ ਵਾਰਦਾਤਾਂ ਕਰਾ ਦੇਣ, ਉਸ ਦੇ ਪਿੱਛੇ ਕੋਈ ਲੰਬੀ ਚੌੜੀ ਪਲੈਨਿੰਗ ਨਹੀਂ ਹੁੰਦੀ, ਲੇਕਿਨ ਹਾਲਾਤ ਨੂੰ ਵਿਗਾੜਨ ਲਈ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ, ਵਾਰਦਾਤਾਂ ਨੂੰ ਪਲਾਨ ਕੀਤਾ ਜਾ ਸਕਦਾ ਹੈ। ਟਾਰਗੇਟਿਡ ਕਿਲਿੰਗਸ ਦਾ ਖਤਰਾ ਪੰਜਾਬ 'ਚ ਹਲੇ ਖਤਮ ਨਹੀਂ ਹੋਇਆ, ਪੰਜਾਬ ਐਡਾ ਸੇਫ ਨਹੀਂ ਹੋਇਆ। ਤੇ ਮੈਂ ਬਾਰ-ਬਾਰ ਉਹੀ ਕਹਿ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਇੱਕ ਉਸ ਕੈਟੇਗਰੀ ਦੇ ਪੋਲੀਟੀਸ਼ੀਅਨ ਤੇ ਲੀਡਰ ਹੈਗੇ ਨੇ ਜਿਨ੍ਹਾਂ ਦਾ ਖਤਰਾ ਉਹਨਾਂ ਦੇ ਉੱਤੇ ਘਟ ਗਿਆ ਹੈ। ਮੈਨੂੰ ਇਸ ਦਾ ਘੱਟੋ ਘੱਟ ਕੋਈ ਅੰਡਰਸਟੈਂਡਿੰਗ ਨਹੀਂ ਹੈ। ਹਾਂ, ਇਸ ਦੇ ਬਾਰੇ ਜੇ ਜਾਣਕਾਰੀ ਸਰਕਾਰ ਹੀ ਦੇ ਜਾਂ ਇਹ ਦੱਸੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਤੱਕ ਜਿਹੜਾ 3 ਸਾਲ ਉਹਨਾਂ ਦੀ ਆਪਣੀ ਸਰਕਾਰ ਤੇ ਹਕੂਮਤ ਦੌਰਾਨ ਜਿਹੜਾ ਸਿਕਿਉਰਿਟੀ ਕਵਰ ਦਿੱਤਾ ਗਿਆ ਸੀ, ਉਹ ਬੇਲੋੜਾ ਸੀ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਜੇ ਐਕਸਪਲੇਨ ਕੀਤਾ ਜਾਏ ਤਾਂ ਬੈਟਰ ਹੋਏਗਾ। ਲੇਕਿਨ ਯੂਜੂਅਲੀ ਆਪਾਂ ਸੁਰੱਖਿਆ ਦੇ ਮੈਟਰਸ ਉੱਤੇ ਪਬਲਿਕ ਡਿਸਕਸ਼ਨਸ ਘੱਟ ਸੁਣਦੇ ਹਾਂ। ਉਹ ਇੱਕ ਵੱਖਰੀ ਗੱਲ ਹੈ ਕਿ ਮੁੱਖ ਮੰਤਰੀਆਂ ਦੇ ਜਿਹੜੇ ਮੀਡੀਆ ਸਲਾਹਕਾਰ ਰਹੇ ਹੋਏ ਜਾਂ ਇਹਨਾਂ ਦੇ ਜਿਹੜੇ IT wing ਦੇ ਕੁਝ ਕਾਰਕੁਨ ਹੋਣ, ਉਹ ਅਜਿਹੇ ਵੀਵੀਆਈਪੀਜ਼ ਦੀ ਸੁਰੱਖਿਆ ਦੀਆਂ ਸੂਚੀਆਂ ਨੂੰ ਲਿਸਟ ਕਰਾ ਕੇ ਸਿੱਧੂ ਮੂਸੇਵਾਲਾ ਦੇ ਹੋਏ ਕਤਲ ਦੇ ਵਿੱਚ ਇੱਕ ਤਰੀਕੇ ਦੇ ਨਾਲ ਸ਼ਾਮਲ ਹੋ ਗਏ, ਉਹਦੇ ਨਾ ਚਾਹੁੰਦੇ ਹੋਏ ਭਾਗੀਦਾਰ ਬਣ ਗਏ। ਲੇਕਿਨ ਇੱਕ ਬਹੁਤ ਹੀ ਅਨਫੋਰਚੂਨੇਟ ਪੋਲਿਟਿਕਸ ਹੈ ਜਿਸ ਵਿੱਚ ਸੁਰੱਖਿਆ ਦੇ ਉੱਤੇ ਆਪਾਂ ਰਾਜਨੀਤੀ ਕਰਦੇ ਹੋਏ ਇਸ ਰੂਲਿੰਗ ਪਾਰਟੀ ਨੂੰ ਵੇਖਦੇ ਪਏ ਹਾਂ। This is simply unfortunate, unacceptable. ਇਸ ਨੂੰ ਕੋਰਸ ਕਰੈਕਟ ਕੀਤਾ ਜਾਣਾ ਚਾਹੀਦਾ ਹੈ। Punjab Police as a professional police should and must take due cognizance of this situation ਤੇ ਸਿਕਿਉਰਿਟੀ ਥ੍ਰੈਟ ਪਰਸੈਪਸ਼ਨ ਨੂੰ ਆਬਜੈਕਟਿਵਲੀ ਐਨਾਲਾਈਜ਼ ਕਰਕੇ ਹੀ ਸੁਰੱਖਿਆ ਨੂੰ ਵਧਾਉਣ ਜਾਂ ਘਟਾਉਣ ਬਾਰੇ ਫੈਸਲਾ ਲਿਆ ਜਾਣਾ ਚਾਹੀਦਾ। ਤੇ ਜੇ ਅਜਿਹਾ ਫੈਸਲਾ ਲਿਆ ਗਿਆ ਹੈ ਕੋਈ ਜਿਸ ਉੱਤੇ ਸਵਾਲ ਉੱਠ ਰਹੇ ਨੇ, ਉਸ ਨੂੰ ਫਿਰ ਪਬਲਿਕਲੀ ਜਵਾਬ ਦੇਣ ਦਾ ਵੀ ਇੱਕ ਫਰਜ਼ ਜਿਹੜਾ ਹੈ ਇਹਨਾਂ ਦਾ ਬਣਦਾ ਹੈ।